ਚਾਲੀ ਫੁੱਟ ਬੂਮ ਆ ਆਪਣਾ ਇਹ।
ਠੀਕ ਹੈ, ਚਾਲੀ ਫੁੱਟ ਆ ਜੀ।
ਪੰਪ ਛੋਟਾ ਲਾ ਸੌ ਨੰਬਰ ਲਾ ਕੇ ਦਿੰਦੇ ਆਪਾਂ।
ਠੀਕ ਹੈ।
ਬਿੱਟੋ ਇੱਕ ਸੌ ਚਾਲੀ ਨੰਬਰ ਪੰਪ ਲਾ ਕੇ ਦਿੱਤਾ ਜੀ।
ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ, ਇੱਕ ਸੌ ਚਾਲੀ ਨੰਬਰ ਪੰਪ ਲਾਇਆ ਵਾ।
ਇਹ ਛੇ ਮਹੀਨਿਆਂ ਦੀ ਗਾਰੰਟੀ ਆ ਪੰਪ ਦੀ।
ਠੀਕ ਹੈ।
ਪੰਪ ਦੀ ਗਾਰੰਟੀ ਕੋਈ ਨਹੀਂ ਦਿੰਦਾ ਹੈਗਾ, ਆਪਾਂ ਗਾਰੰਟੀ ਦਿੰਨੇ। ਆਪਾਂ ਨੂੰ ਪਤਾ ਹੈਗਾ ਵੀ ਆਪਾਂ ਨੂੰ ਇਹ ਚੀਜ਼ ਦਾ ਸਮਾਨ ਮਿਲਦਾ, ਆਪਾਂ ਨੂੰ ਰਿਪੇਅਰ ਕਰਨੀ ਆਉਂਦੀ ਆ, ਵੀ ਆਪਾਂ ਬਦਲ ਦਿਆਂਗੇ, ਆਪਾਂ ਤਾਂ ਗਾਰੰਟੀ ਦਿੰਦੇ ਆ।
ਠੀਕ ਹੈ। ਸਪਲਾਈ ਆਪਾਂ ਵੱਧ ਦਿੰਨੇ ਆ, ਨਾਲ ਗੰਨਾ ਵੀ ਦਿੰਨੇ ਆ, ਬੂਮਰ ਵੀ ਦਿੰਨੇ ਆ ਤੇ ਰੇਟ ਵੀ ਘੱਟ ਦਿੰਨੇ ਆ।
ਗੰਨਾ ਵੀ ਦਿੰਨੇ ਆ, ਜਾਣੀ ਐ ਮੰਨ ਲਓ ਵੀ ਦੁਕਾਨਦਾਰ ਗੱਲਾਂ ਕਰਦੇ ਹੁੰਦੇ ਆ ਬਾਹਲੀਆਂ, ਲੋਕ ਹੁਣ ਹੋਏ ਵੇ ਆ ਸਿਆਣੇ।
ਸਹੀ ਗੱਲ ਹੈ।
ਅਗਲੇ ਨੂੰ ਕੁਆਲਿਟੀ ਦੇਖ ਕੇ, ਚੀਜ਼ ਦੇਖ ਕੇ ਪਤਾ ਲੱਗ ਜਾਂਦਾ, ਗੱਲਬਾਤ ਤੋਂ ਬੰਦੇ ਦੀ ਤੋਂ ਪਤਾ ਲੱਗ ਜਾਂਦਾ।
ਇਹਦਾ ਕਿੰਨਾ ਕੁ ਫਰਕ ਆ ਫਿਰ ਬਾਕੀਆਂ ਨਾਲੋਂ?
ਇਹਦਾ ਰੇਟ ਦਾ ਵੀਰੇ ਖਾਸਾ ਫਰਕ ਆ, ਤੁਹਾਨੂੰ ਕਹਿੰਦਾ ਵੀ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਫਰਕ ਆ।
ਠੀਕ ਹੈ, ਬਾਰਾਂ ਤੇਰਾਂ ਹਜ਼ਾਰ ਦਾ ਫਰਕ ਹੈ।
ਹਾਂ, ਬਾਕੀ ਉਹ ਵੀ ਕੋਈ ਭਾਈ ਆਪਣਾ ਆਊਗਾ ਯਾਰ ਦੂਰੋਂ ਹਨਾ ਨੇੜਿਓਂ, ਜਿਹੜਾ ਉਹਦਾ ਖਰਚਾ ਵਰਚਾ ਹੋਊਗਾ ਉਹ ਵੀ ਘਟਾ ਦਿਆਂਗੇ ਆਪਾਂ ਪੰਪ ਚੋਂ, ਉਹ ਵੀ ਘਟਾ ਦਿਆਂਗੇ, ਮਾਨ ਤਾਨ ਫੁੱਲ ਹੋਊਗਾ।
ਠੀਕ ਹੈ। ਹਾਂ, ਅੱਛਾ, ਉਹ ਵੀ ਘਟਾ ਦਾਂਗੇ, ਜਿਵੇਂ ਕਹਦੀਏ ਮਾਨਤਾਨ ਫੁੱਲ ਹੋ ਜੂ। ਐ ਮਿੱਤਰੋ, ਮਾਨਤਾਨ ਤੁਹਾਡਾ ਫੁੱਲ ਹੋ ਜੂ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਜਾਂ ਸ਼ੇਅਰ ਕਰਕੇ ਆਊ, ਉਹਦਾ ਹੋਰ ਵੀ ਮਾਨ ਤਾਨ ਕਰਿਆ ਜਾਊ, ਹੋਰ ਮਾਨ।
ਹਾਂਜੀ, ਉਹਦਾ ਹੋਰ ਮਾਨਤਾਨ ਹੋ ਜੂ। ਹੁਣ ਜੇ ਫਿਟਿੰਗ ਦੀ ਗੱਲ ਕਰੀਏ, ਦੇਖ ਸਕਦੇ ਹੋ ਮਿੱਤਰੋ, ਆਹ ਨਿੱਪਲ ਨੁੱਪਲ ਦੇਖੋ, ਪੂਰੇ ਘੈਂਟ ਤੇ ਪੂਰੀ ਸਫਾਈ ਨਾਲ ਕੰਮ ਕਰਿਆ ਵਾ।
ਨਾਲੇ ਧੁੱਪ ਧੁੱਪੇ ਖੜਾ ਰਹਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਤੇ ਆਪਾਂ ਖੜੇ ਆ ਮਿੱਤਰੋ ਪਿੰਡ ਸਹਿਜੜਾ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਉਹ ਲਾਲ ਜੀ ਮਸ਼ੀਨ ਦੇਖ ਕੇ ਬਾਈ ਹਰਮਨ ਕੋਲ ਪਹੁੰਚੇ ਆ। ਤੇ ਕੱਲੀ ਚਾਰ ਵਾਲੀ ਮਸ਼ੀਨ ਹੀ ਨਹੀਂ ਬਣਾਉਂਦਾ, ਤੇ ਇਹ ਮਿੱਤਰੋ ਵਰਕਸ਼ਾਪ ਦੇ ਵਿੱਚ ਬਹੁਤ ਕੁਛ ਤਿਆਰ ਹੁੰਦਾ, ਜਿਵੇਂ ਕਿ ਇਹ ਕਿਸਾਨ ਵੀਰਾਂ ਦੇ ਲੋੜੀ ਦਾ ਸਮਾਨ ਆ ਜਿਹੜਾ ਘੱਟ ਰੇਟ ਦੇ ਵਿੱਚ ਇੱਥੇ ਤਿਆਰ ਹੁੰਦਾ। ਤੇ ਜੇ ਹੁਣ ਆਹ ਸਪਰੇਅ ਬੂਮਰ ਦੀ ਗੱਲ ਕਰੀਏ, ਇਹਦੇ ਬਾਰੇ ਜਾਣਕਾਰੀ ਲੈਂਦੇ ਆ ਬਾਈ ਹਰਮਨ ਤੋਂ। ਸਤਿ ਸ਼੍ਰੀ ਅਕਾਲ ਵੀ ਹਰਮਨ, ਤੇ ਇਹਦੇ ਬਾਰੇ ਪਾਈ ਕਿਨਾ ਚਾਨਣਾ ਹੁਣ?
ਸਤਿ ਸ਼੍ਰੀ ਅਕਾਲ ਜੀ। ਇਹ ਵੀਰੇ ਆਪਣਾ ਛੇ ਸੌ ਲੀਟਰ ਦਾ ਗਾ।
ਠੀਕ ਹੈ, ਛੇ ਸੌ ਲੀਟਰ ਦਾ ਜੀ ਸਪਰੇਅ ਬੂਮਰ।
ਹਾਂ, ਇਹ ਆਪਣਾ ਛੇ ਸੌ ਲੀਟਰ ਦਾ ਗਾ, ਓਰੀਐਂਟ ਦੀ ਟੈਂਕੀ ਲੱਗੀ ਵੀ ਹੈ ਜੀ।
ਤੇ ਇਧਰਲੀ ਸਾਈਡ ਜਿਵੇਂ ਕਿ ਛੇ ਸੌ ਲਿਖ, ਅੱਛਾ ਓਰੀਐਂਟ ਦੀ ਟੈਂਕੀ ਆ, ਛੇ ਸੌ ਲੀਟਰ ਦਾ ਸਪਰੇਅ ਬੂਮਰ ਆ।
ਹਾਂਜੀ,
ਤੇ ਜਿਹੜਾ ਆਹ ਮੂਹਰਲੀ ਸਾਈਡ ਆਪਾਂ ਲਾਈਏ ਡਾਂਗਾਂ ਦੀਆਂ,
ਇਹ ਵੀਰੇ ਚਾਲੀ ਫੁੱਟ ਬੂਮ ਆ ਆਪਣਾ ਇਹ।
ਠੀਕ ਹੈ, ਚਾਲੀ ਫੁੱਟ ਆ ਜੀ।
ਹਾਂਜੀ ਵੀਰੇ,
ਤੇ ਬਾਕੀ ਮਿੱਤਰੋ ਦੇਖ ਸਕਦੇ ਹੋ, ਖੋਲਣਾ ਕਰਨਾ ਹੀ ਬੜਾ ਸੌਖਾ। ਤੇ ਜਿਵੇਂ ਕਿ ਜੈਕ ਵਾਲਾ ਕੰਮ ਆ, ਸਪਰਿੰਗ ਕਰਦੇ ਆ ਮਿੱਤਰੋ, ਚਾਲੀ ਫੁੱਟ ਤੱਕ ਇਹ ਖੁੱਲ ਜਾਂਦਾ। ਤੇ ਇੱਧਰ ਦੇਖੋ, ਏਰੀਆ ਪੂਰਾ ਫੁੱਲ ਹੀ ਲੈ ਜਾਂਦਾ। ਤੇ ਸਪਰੇਅ ਕਰਨੀ ਬਾਈ ਹਰਮਨ ਵਰਗਿਆਂ ਨੇ ਕਿਸਾਨਾਂ ਵਾਸਤੇ ਜਿਵੇਂ ਕਹਦੀਏ ਬਾਹਲੀ ਸੁਖਾਲੀ ਕਰਤੀ ਆਹ ਚੀਜ਼ ਬਣਾ ਕੇ।
ਇਹਦਾ ਵੀਰੇ ਨਜ਼ਾਰਾ, ਇਹਦੀ ਪਤਾ ਗੱਲ ਕੀ, ਜਿਹੜੀ ਸੁੰਡੀ ਸੰਡੀ ਵਾਲੀ ਸਪਰੇਅ ਆ ਉਹਦੀ ਐਕੂਰੇਸੀ ਵਾਲੀ ਹੈ ਚੀਜ਼ ਦੀ ਬੂਮ ਦੀ।
ਉਦੋਂ ਬਾਅਦ ਦੇ ਵਿੱਚ ਹਾਂਜੀ, ਠੀਕ ਹੈ,
ਇਹਦੇ ਨਾਲ ਆਪਾਂ ਆਟੋ ਦੋ ਗੰਨਾਂ ਵੀ ਦਿੱਤੀਆਂ ਨੇ ਐਂਡ ਵਾਲੀਆਂ।
ਠੀਕ ਹੈ, ਜਿਵੇਂ ਕਹਿ ਦਈਏ ਫਰਮਾਂ ਨਾਲੋਂ ਸਪਲਾਈ ਆਪਾਂ ਵੱਧ ਦਿੰਨੇ ਆ, ਨਾਲ ਗੰਨਾ ਵੀ ਦਿੰਨੇ ਆ, ਬੂਮਰ ਵੀ ਦਿੰਨੇ ਆ ਤੇ ਰੇਟ ਵੀ ਘੱਟ ਦਿੰਨੇ ਆ।
ਹਾਂਜੀ ਵੀਰੇ, ਗੰਨਾ ਵੀ ਦਿੰਦੇ ਆ, ਜਾਣੀ ਐ ਮੰਨ ਲਓ ਵੀ ਆਪਾਂ ਆਮ ਲੋ ਆਮ ਕੰਪਨੀਆਂ ਤੇ ਉਨੇ ਦਾ ਦਿੰਦੀਆਂ ਨੇ ਪੰਪ, ਆਪਾਂ ਐਕਸਟਰਾ ਗੰਨਾ ਲਾ ਕੇ ਦਿੰਦੇ ਆ ਨਾਲ।
ਠੀਕ ਹੈ, ਐਕਸਟਰਾ ਗੰਨਾ ਲੱਗ,
ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਸਿਸਟਮ ਉਹ ਆਪਣਾ।
ਠੀਕ ਹੈ,
ਤੇ ਉਹ ਪੰਪ ਛੋਟਾ ਲਾ ਸੌ ਨੰਬਰ ਲਾ ਕੇ ਦਿੰਦੇ ਆਪਾਂ।
ਠੀਕ ਹੈ।
ਬਿੱਟੋ ਇੱਕ ਸੌ ਚਾਲੀ ਨੰਬਰ ਪੰਪ ਲਾ ਕੇ ਦਿੱਤਾ ਜੀ।
ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ, ਇੱਕ ਸੌ ਚਾਲੀ ਨੰਬਰ ਪੰਪ ਲਾਇਆ ਵਾ।
ਇਹਨੂੰ ਸੱਤ ਮਹੀਨੇ ਹੋ ਗਏ, ਜਾਣੀ ਮੂੰਗੀ ਮਾਂਗੀ ਤੇ ਸਪਰੇਹਾਂ ਸਾਰੀਆਂ, ਮੱਕੀ ਤੇ ਸਪਰੇਅ ਇਹਦੇ ਨਾਲ ਹੋਈ ਵੇ।
ਠੀਕ ਹੈ,
ਦੋ ਸੌ ਪੈਂਹਠ ਪਿੱਛੇ ਪੈਂਦਾ ਕਰਿਆ ਵਾ ਇਹ।
ਠੀਕ ਹੈ,
ਉਹਦੇ ਮੂਹਰੇ ਮਾੜੇ ਮੋਟੇ ਵੇਟ ਧਰੇ ਵੇ, ਕੋਈ ਟਰੈਕਟਰ ਵੀ ਨਹੀਂ ਕੋਈ ਜ਼ਿਆਦਾ ਖੜਾ ਹੁੰਦਾ ਜੀ।
ਠੀਕ ਹੈ, ਠੀਕ ਹੈ। ਜਿਵੇਂ ਕਹੀਏ ਦੋ ਸੌ ਪੈਂਹਠ ਮਹਿੰਦਰੇ ਪਿੱਛੇ ਬਾਈ ਕਹਿੰਦਾ ਅਸੀਂ ਪੈਂਦਾ ਕਰਿਆ ਵਾ।
ਤੇ ਖਰਚਾ ਟਰੈਕਟਰ ਦਾ ਵੀ ਬੜਾ ਘੱਟ ਆ ਉਹਦਾ, ਤੇ ਖਰਚਾ ਇਹਦਾ ਜਮੀ ਨਹੀਂ ਹੈਗਾ।
ਹਾਂਜੀ, ਇਹਦਾ ਜ਼ਮੀਨ ਨਹੀਂ ਵੀਰੇ।
ਤੇ ਬਾਕੀ ਇੱਕ ਸੌ ਚਾਲੀ ਨੰਬਰ ਪੰਪ ਲੱਗਿਆ ਵਾ। ਤੇ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਮਿੱਤਰੋ ਟੈਂਕੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੇ ਟੈਂਕੀ ਤੇ ਸਾਦੀ ਲਾਉਣੀ ਹੁੰਦੀ ਬਹੁਤ ਪੈਸੇ ਬਚ ਜਾਂਦੇ, ਤੇ ਓਰੀਐਂਟ ਦੀ ਟੈਂਕੀ ਲਾਈ ਆ ਬਾਈ ਨੇ।
ਬਾਕੀ ਜਿਹੜਾ ਲੋਹਾ ਵੀਰੇ ਪੂਰਾ ਹੈਵੀ ਹੈਵੀ ਪਾਈਪ ਲੱਗਿਆ ਹੋਇਆ,
ਹਾਂਜੀ, ਠੀਕ ਹੈ, ਹੈਵੀ ਪਾਈਪ ਲੱਗੇ ਵੇ ਆ। ਤੇ ਹੁਣ ਜੇ ਫਿਟਿੰਗ ਦੀ ਗੱਲ ਕਰੀਏ, ਦੇਖ ਸਕਦੇ ਹੋ ਮਿੱਤਰੋ, ਆਹ ਨਿੱਪਲ ਨੁੱਪਲ ਦੇਖੋ, ਪੂਰੇ ਘੈਂਟ ਤੇ ਪੂਰੀ ਸਫਾਈ ਨਾਲ ਕੰਮ ਕਰਿਆ ਵਾ।
ਨਾਲੇ ਧੁੱਪ ਧੁੱਪੇ ਖੜਾ ਰਹਿੰਦਾ ਪੰਪ ਇਹ,
ਜਿਵੇਂ ਧੁੱਪੇ ਖੜਾ ਰਹਿੰਦਾ ਤੇ ਜਦੋਂ ਢੱਕਣ ਲਾਤਾ ਡੁੱਲਣ ਵਾਲਾ ਕੰਮ ਜਮਾ ਖਤਮ ਹੀ ਆ।
ਜਮਾ ਖਤਮ ਹੈ।
ਜਿਵੇਂ ਮਰਜ਼ੀ ਬੱਟਾਂ ਟਪਾਈ ਚੱਲਿਓ, ਕਿਉਂਕਿ ਇੱਥੋਂ ਵੀ ਨਹੀਂ ਲੀਕ ਹੁੰਦਾ ਤੇ ਢੱਕਣ ਕੰਨੋਂ ਤਾਂ ਲੀਕ ਹੋਣੇ ਕੀ ਆ। ਉਦੋਂ ਬਾਅਦ ਦੇ ਵਿੱਚ ਪੰਪ ਚਾਲੂ ਹੋ ਕੇ ਤੇ ਆਹ ਚਾਲੀ ਫੁੱਟ ਤੱਕ ਜਿਹੜਾ ਜਗਾੜਮੈਂਟ ਹੈ ਇਹ ਖੁੱਲ ਜਾਂਦਾ ਤੇ ਏਰੀਆ ਪੂਰਾ ਫੁੱਲ ਹੀ ਰਹਿੰਦਾ।
ਹੋਣਾ ਕੀ ਹੈ।
ਮੈਨੂੰ ਲੱਗਦਾ ਵਾਹਣ ਤਾਂ ਬਹੁਤ ਨਿਮੇੜ ਦਿੰਦਾ ਉਹ ਹਰਮਨ ਇਹ।
ਹਾਂ ਵੀਰੇ, ਵਾਧੂ।
ਠੀਕ ਹੈ, ਠੀਕ ਹੈ।
ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ ਵੀਰੇ।
ਤੇ ਇਹਨੇ ਇੰਨਾ ਕੁ ਸੌਖਾ ਕਰਤਾ, ਜਿਵੇਂ ਇਕੱਲਾ ਬੰਦਾ ਮਗਰ ਪਾ ਕੇ ਬਾਹਰ ਟੈਂਕੀ ਦਾ।
ਮੈਂ ਤੁਹਾਨੂੰ ਦੱਸਦਾ ਵੀਰੇ, ਚਲੋ ਕਹਿਣਾ ਤਾਂ ਨਹੀਂ ਚਾਹੀਦਾ ਸੀ ਹਨਾ, ਤੇ ਸੰਦ ਹਰੇਕ ਬੰਦਾ ਬਣਾਉਣ ਦਾ, ਜੇ ਨੁਕਸ ਪੈਂਦਾ ਬੰਦਾ ਖੜਦਾ ਨਹੀਂ ਹੈਗਾ।
ਹਾਂਜੀ, ਠੀਕ ਹੈ,
ਇਹਦੀ ਰਾਤ ਨੂੰ ਨਿਊਜ਼ਲ ਤੋੜ ਲਈ ਉੱਥੇ ਦਰਖਤ 'ਤੇ ਫਸਾ ਲਈ। ਰਾਤ ਨੂੰ ਦਸ ਵਜੇ ਨਾ ਮੈਨੂੰ ਫੋਨ ਮਾਰਿਆ ਵੀ ਹਰਮਨ ਯਾਰ ਸੁੰਡੀ ਵਾਲੀ ਪਈ ਆ ਮੱਕੇ ਇਹਨੂੰ ਆਪਣੀ ਨੂੰ ਮੂੰਗੀ ਨੂੰ, ਵੀ ਯਾਰ ਸਾਡੀ ਨਿਊਜ਼ਲ ਟੁੱਟ ਗਈ ਬਾਈ ਬਣ ਕੇ ਨਿਊਜ਼ਲ ਫਿੱਟ ਕਰਕੇ ਜਾ।
ਠੀਕ ਹੈ, ਠੀਕ ਹੈ,
ਮੈਂ ਸੁੱਤਾ ਪਈ ਸੁੱਤਾ ਉੱਠ ਕੇ ਹੀ ਮੇਰੇ ਲਈ ਵੀਡੀਓ ਪਈ ਹੈ ਇਹ ਚੀਜ਼ ਦੀ। ਇੱਕ ਤਾਂ ਬੰਦਾ ਹੁੰਦਾ ਵੀ ਉਹੀ ਗੱਲਾਂ ਕਰਨੀਆਂ, ਰਾਤ ਨੂੰ ਮੈਂ ਨਿਊਜ਼ਲ ਬਦਲ ਕੇ ਆਇਆ ਉਹ ਸਿਰੇ ਵਾਲੀ, ਉਧਰ ਦਰਖਤ 'ਚ ਡਾਲੀ ਉਹਨਾਂ ਨੇ, ਹਨੇਰੇ 'ਚ ਪਤਾ ਨਹੀਂ ਲੱਗਿਆ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਲੈ, ਠੀਕ ਹੈ। ਨੇਰੇ 'ਚ ਪਤਾ ਨਹੀਂ ਲੱਗਿਆ। ਤੇ ਮਿੱਤਰੋ ਜਿਵੇਂ ਕਹਿ ਦਈਏ ਸਪਲਾਈ ਦੇ ਨਾਲ ਨਾਲ ਮਿੱਤਰੋ ਗਰਾਊਂਡ ਲੈਵਲ ਤੇ ਕੰਮ ਪੂਰਾ ਫੁੱਲ ਦਿੰਦਾ ਬਾਈ।
ਹੁਣ ਆਪਣੇ ਹਜ਼ਾਰ ਹਜ਼ਾਰ ਲਈ
ਉਹ ਕੰਮ ਨਹੀਂ ਹੈਗਾ ਜਿਵੇਂ ਇੱਕ ਵਾਰੀ ਬੂਮਰ ਵੇਚਤਾ ਉਦੋਂ ਬਾਅਦ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸਾਨ ਦੀ।
ਕੋਈ ਸੁਣਵਾਈ ਵੀਰੇ, ਉਹਨਾਂ ਦਾ ਕੰਮ ਦੁਕਾਨਦਾਰਾਂ ਦਾ ਕੰਮ ਕੀ ਹੁੰਦਾ ਵੀ ਗੇਟੋਂ ਬਾਹਰ ਚੀਜ਼ ਕੱਢੋ ਬਸ।
ਜ਼ਿਆਦਾਤਰ ਆਪਾਂ ਦੇਖਦੇ ਹਾਂ ਵੱਡੀਆਂ ਫਰਮਾਂ ਦੇ ਵਿੱਚ। ਹਾਂਜੀ, ਠੀਕ ਹੈ,
ਅਸੀਂ ਆਲ ਨੂੰ ਗਾਰੰਟੀ ਦਿੰਦੇ ਹਾਂ, ਛੇ ਮਹੀਨਿਆਂ ਦੀ ਗਾਰੰਟੀ ਆ ਪੰਪ ਦੀ।
ਠੀਕ ਹੈ,
ਪੰਪ ਦੀ ਗਾਰੰਟੀ ਕੋਈ ਨਹੀਂ ਦਿੰਦਾ ਹੈਗਾ, ਆਪਾਂ ਗਾਰੰਟੀ ਦਿੰਦੇ ਹਾਂ। ਆਪਾਂ ਨੂੰ ਪਤਾ ਹੈਗਾ ਵੀ ਆਪਾਂ ਨੂੰ ਇਹ ਚੀਜ਼ ਦਾ ਸਮਾਨ ਮਿਲਦਾ, ਆਪਾਂ ਨੂੰ ਰਿਪੇਅਰ ਕਰਨੀ ਆਉਂਦੀ ਆ, ਵੀ ਆਪਾਂ ਬਦਲ ਦਿਆਂਗੇ, ਆਪਾਂ ਤਾਂ ਗਾਰੰਟੀ ਦਿੰਦੇ ਆ ਅਗਲੇ ਨੂੰ।
ਠੀਕ ਹੈ, ਠੀਕ ਹੈ। ਉਹ ਕੋਈ ਗਾਰੰਟੀ ਨਹੀਂ ਦਿੰਦਾ।
ਨਹੀਂ ਕੋਈ ਨਹੀਂ ਦਿੰਦਾ ਵੀਰੇ।
ਉਹ ਤਾਂ ਜੇ ਆਪਾਂ ਗੱਲ ਕਰੀਏ ਬਈ ਹਰਮਨ, ਜਿਵੇਂ ਸਪਰੇਅ ਬੂਮਰ ਲਾ ਲਈਏ ਜਾਂ ਕੋਈ ਵੀ ਆਪਾਂ ਇੰਪਲੀਮੈਂਟ ਲਾ ਲਈਏ, ਕੇਰਾਂ ਬੰਦੇ ਨੂੰ ਕੋਈ ਦਿੱਕਤ ਆ ਗਈ ਜਾਂ ਆਪਾਂ ਚਾਰ ਵਾਲੇ ਗ੍ਰਾਈਂਡਰ ਲਾ ਲਓ, ਉਹਨਾਂ ਦੇ ਵਿੱਚ ਦਿੱਕਤ ਆ ਗਈ, ਆਪਾਂ ਦੇਖਦੇ ਹਾਂ ਵੀ ਕੰਪਨੀ ਕਿੰਨੀ ਜਾਂਦਾ ਜਾਂ ਸ਼ਕਤੀਮਾਨ ਵਗੈਰਾ ਵੱਡੀਆਂ ਕੰਪਨੀਆਂ ਆ ਗਈਆਂ ਹਨਾ, ਉਹ ਕਹਿੰਦੀਆਂ ਵੀ ਦੋ ਦਿਨ ਵੇਟ ਕਰੋ, ਤੁਹਾਡੀ ਚੀਜ਼ ਆਰਡਰ ਕਰੀ ਵੀ ਆ, ਜਦੋਂ ਆ ਗਈ ਉਦੋਂ ਬਾਅਦ ਫਿੱਟ ਕਰਾਂਗੇ।
ਹਾਂਜੀ ਵੀਰੇ, ਹਾਂਜੀ ਵੀਰੇ, ਫਿਰ ਜਦੋਂ ਅਗਲੇ ਦਾ ਕੰਮ ਹੀ ਖੜ ਗਿਆ, ਅਗਲੇ ਨੇ ਵਾਏ ਸੰਦ ਕਰਨਾ ਕੀ ਹੈ।
ਦੋ ਦਿਨ ਅਗਲੇ ਦੇ ਮਰ ਜਾਂਦੇ ਆ। ਤੇ ਇੱਧਰ ਬਾਈ ਨੇ ਤੁਹਾਨੂੰ ਦੱਸਤਾ ਵੀ ਰਾਤ ਨੂੰ ਗੰਨ ਖਰਾਬ ਹੋ ਗਈ ਤੇ ਰਾਤ ਨੂੰ ਵਗ ਗਿਆ ਠੀਕ ਕਰਨ, ਵਿਆਹ ਚੱਕ ਵੀ ਓਕੇ ਆ ਕੰਮ।
ਹਾਂਜੀ, ਰਾਤ ਨੂੰ ਬਦਲ ਕੇ ਆਏ ਵੀਰੇ। ਅਗਲੇ ਨੇ ਪੈਸੇ ਲਾਏ ਵੀਰੇ, ਜੇ ਪੈਸਿਆਂ ਦਾ ਮੁੱਲ ਨਾ ਮੁੜਿਆ, ਬੰਦਾ ਮਨ ਨਾ ਖੁਸ਼ ਹੋਇਆ, ਫਿਰ ਸਵਾਦ ਨਹੀਂ ਆਉਂਦਾ।
ਠੀਕ ਹੈ, ਸਵਾਦ ਨਹੀਂ ਆਉਂਦਾ ਉਦੋਂ ਬਾਅਦ ਦੇ ਵਿੱਚ ਮਿੱਤਰੋ।
ਆਪਣੇ ਕੋਲੋਂ ਜਿੰਨੇ ਵੀ ਬੰਦੇ ਸਮਾਨ ਲੈ ਕੇ ਗਏ ਆ, ਹਜ਼ਾਰ ਲੀਟਰ ਵਾਲੇ ਸਪਰੇਅ ਪੰਪ ਗਏ ਵੇ ਆਪਣੇ, ਤੇ ਬਾਰਾਂ ਤੇਰਾਂ ਪੰਪ ਗਏ ਵੇ, ਯਾਨੀ ਆਪਾਂ ਨੂੰ ਭਾਈਆਂ ਵਾਂਗੂ ਫੋਨ ਲਾ ਕੇ ਬੰਦਾ ਗੱਲਬਾਤ ਕਰਦਾ।
ਠੀਕ ਹੈ, ਠੀਕ ਹੈ, ਵੀ ਆਹ ਦਿੱਕਤ ਆ ਗਈ ਵੀ ਹਰਮਨ ਦੱਸ, ਤੇ ਉਹਦਾ ਹੱਲ ਹੁੰਦਾ।
ਹਾਂ ਵੀ ਉਹ ਵੀ ਹਾਲ ਚਾਲ ਪੁੱਛਦੇ ਆ ਬੰਦੇ ਫੋਨ ਲਾ ਕੇ,
ਜਿਵੇਂ ਕਹਿ ਦਈਏ ਉਹਨਾਂ ਦੀਆਂ ਦਿੱਕਤਾਂ ਦਾ ਸਾਰੀਆਂ ਦਾ ਹੱਲ ਹੁੰਦਾ। ਤੇ ਆਹ ਟੈਂਕੀ ਧਰੀ ਵੀ ਆ ਛੇ ਸੌ ਲੀਟਰ ਤੇ ਹਜ਼ਾਰ ਲੀਟਰ ਵੀ ਧਰ ਦਿੰਦੇ ਹੋ।
ਸਾਰਿਆਂ ਦਾ ਹੱਲ ਹੈਗਾ ਜੀ। ਹੁਣ ਹਜ਼ਾਰ, ਹਾਂਜੀ ਨਹੀਂ ਹਜ਼ਾਰ ਵਾਲੀ ਆ ਜਾਂਦੀ ਆ ਆਪਣੀ, ਹਿੱਸੇ ਵਾਲਾ ਪੰਪ ਆ ਜਾਂਦਾ ਜੀ ਉਹ 'ਚ, ਉਹ ਹਿੱਸੇ ਵਾਲਾ ਪੰਪ
ਠੀਕ ਹੈ, ਠੀਕ ਹੈ, ਉਹ ਹਿੱਸੇ ਵਾਲਾ ਪੰਪ ਆ ਜਾਂਦਾ। ਹਜ਼ਾਰ ਵਾਲੀ ਆ ਗਈ ਤੇ ਇਹ ਆ ਗਈ ਛੇ ਸੌ ਵਾਲੀ।
ਉਹਦੇ 'ਚ ਵੀ ਆਪਾਂ ਵਧੀਆ ਛੇ ਸੋਲਾਂ ਦੇ ਟਾਇਰ ਲਾ ਕੇ, ਸਾਢੇ ਸੱਤ ਕਿਲੋ ਵਾਲਾ ਰਿਮ ਲਾ ਕੇ, ਚਾਰ ਇੰਚੀ ਵਾਲਾ ਚੈਨਰ ਹੈਵੀ ਲਾ ਕੇ ਆਪਾਂ ਤਿਆਰ ਕਰਦੇ ਆ ਉਹ 'ਚ।
ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਕਹਿ ਦਈਏ ਮੁੜ ਕੇ ਇੱਕ ਵਾਰੀ ਕਿਸਾਨ ਵੀਰ ਨੇ ਪੈਸੇ ਲਾ ਲਏ ਤੇ ਉਹਨੂੰ ਛੇਤੀ ਛੇਤੀ ਪੈਸੇ ਲਾਉਣ ਦੀ ਲੋੜ ਨਾ ਪਵੇ,
ਜਿਹੜੇ ਬਾਈਆਂ ਕੋਲੇ ਆਪਣੀਆਂ ਚੀਜ਼ਾਂ ਗਈਆਂ ਵੀ ਐਵੇਂ, ਉਹਨਾਂ ਨੂੰ ਪਤਾ ਹੈਗਾ ਵੀ ਹਾਂ ਆਪਾਂ ਉਹ ਚੀਜ਼ ਲਿਆਂਦੀ ਹੈਗੀ।
ਵੀ ਚੀਜ਼ ਦਿੱਤੀ ਆ।
ਜਿੱਥੇ ਇੱਕ ਇੱਕ ਥਾਵੇਂ ਆਪਣਾ ਇੱਕ ਚੀਜ਼ ਗਈ ਵੀ ਉੱਥੇ ਦੋ ਦੋ ਤਿੰਨ ਤਿੰਨ ਜਾਂਦੀਆਂ ਨੇ।
ਠੀਕ ਹੈ, ਵੀ ਬਾਈ ਹਰਮਨ ਸਹਿਜਰ ਵਾਲੇ ਨੇ ਮਿੱਤਰੋ ਇੰਪਲੀਮੈਂਟ ਤਿਆਰ ਕਰਕੇ ਦਿੱਤਾ ਤੇ ਜਾ ਕੇ ਪਿੰਡ ਦੇ ਵਿੱਚ ਗੱਲਾਂ ਕਰਾਉਣ ਦਾ, ਤਾਂ ਹੀ ਜਿਵੇਂ ਕਹਦੀ ਇੱਕ ਥਾਂ ਪੰਪ ਵਗ ਗਿਆ ਤੇ ਦੋ ਤਿੰਨ ਪੰਪ ਹੋਰ ਜਾਂਦੇ ਆ ਉਸ ਥਾਂ ਤੇ।
ਹਾਂਜੀ, ਜਾਂਦੇ ਨੇ ਵੀਰੇ ਆਪਣੇ। ਹਾਂ,
ਤੇ ਮਿੱਤਰੋ ਆਹ ਸਪਰੇਅ ਬੂਮਰ ਆ ਤੇ ਇਹਦੇ ਨਾਲ ਚਾਲੀ ਫੁੱਟ ਆਹ ਗੰਨ ਖੋਲਦੀ ਆ ਤੇ ਨਾਲ ਦੂਜੀਆਂ ਗੰਨਾਂ ਵੀ ਮਿਲਦੀਆਂ।
ਬਾਕੀ ਬਈ ਪਤਾ ਗੱਲ ਕੀ ਆ, ਦੁਕਾਨਦਾਰ ਗੱਲਾਂ ਕਰਦੇ ਹੁੰਦੇ ਆ ਬਾਹਲੀਆਂ, ਲੋਕ ਹੁਣ ਹੋਏ ਵੇ ਆ ਸਿਆਣੇ।
ਸਹੀ ਗੱਲ ਆ।
ਅਗਲੇ ਨੂੰ ਕੁਆਲਿਟੀ ਦੇਖ ਕੇ, ਚੀਜ਼ ਦੇਖ ਕੇ ਪਤਾ ਲੱਗ ਜਾਂਦਾ, ਗੱਲਬਾਤ ਤੋਂ ਬੰਦੇ ਦੀ ਤੋਂ ਪਤਾ ਲੱਗ ਜਾਂਦਾ ਜੀ ਆਹ ਆਏ ਆ ਜੀ, ਆਹ ਜਾਉ ਆ ਜੀ, ਆਹ ਫਲਾਨਾ।
ਠੀਕ ਹੈ।
ਜਿਹੜੀ ਉਹਨਾਂ ਲਵੇ ਚੀਜ਼ ਖੜੀ ਹੋਊਗੀ, ਉਹਨਾਂ ਨੇ ਉਹਨੂੰ ਕਹਿਣਾ ਵੀ ਉਹ ਚੀਜ਼ ਸਾਡੀ ਚੰਗੀ ਆ।
ਠੀਕ ਹੈ। ਹਾਂ, ਠੀਕ ਹੈ, ਸਹੀ ਗੱਲ ਹੈ, ਜਮਾਂ ਹਕੀਕਤ ਹੈ ਜੀ।
ਇਹ ਸਹੀ ਗੱਲ ਆ ਗਈ ਹੈ। ਅਸੀਂ ਅਗਲੇ ਨੂੰ ਕਹਿਣਾ ਵੀ ਜਿਹੜੇ ਤੇਰਾ ਮਨ ਕਰਦਾ, ਜਿਹੜੀ ਚੀਜ਼ ਤੂੰ ਕਹੇਗਾ ਅਸੀਂ ਉਹ ਲਾ ਦਿਆਂਗੇ ਯਾਰ, ਕੋਈ ਚੱਕਰ ਨਹੀਂ, ਤੇਰਾ ਮਨ ਖੁਸ਼ ਚਾਹੀਦਾ।
ਠੀਕ ਹੈ, ਉਹ ਲਾ ਦਾਂਗੇ। ਲੈ ਜੀ ਮਿੱਤਰੋ, ਤੇ ਬਾਕੀ ਪੰਪ ਦੀ ਗਾਰੰਟੀ ਆ ਤੇ ਨੰਬਰ ਬਾਈ ਦਾ ਤੁਹਾਨੂੰ ਦੱਸ ਦਿੰਨੇ ਆ। ਹਰਮਨ ਵੀਰ ਦਾ ਨਾਂ ਹੈਗਾ, ਪਿੰਡ ਹੈਗਾ ਸਹਿਜੜਾ, ਅਠਾਨਵੇਂ ਇੱਕ ਸੌ ਅੜਤਾਲੀ ਜ਼ੀਰੋ ਬਾਨਵੇਂ ਛਿਹੱਤਰ ਇਹ ਕੰਟੈਕਟ ਨੰਬਰ ਆ। ਤੇ ਆਹ ਸਪਰੇਅ ਬੂਮਰ ਆ ਤੇ ਰੇਟ ਦਾ ਇਹਦਾ ਕਿੰਨਾ ਕੁ ਫਰਕ ਆ ਫਿਰ ਬਾਕੀਆਂ ਨਾਲੋਂ?
ਤੇ ਇਹਦਾ ਰੇਟ ਦਾ ਵੀਰੇ ਖਾਸਾ ਫਰਕ ਆ, ਤੁਹਾਨੂੰ ਕਹਦਾ ਵੀ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਫਰਕ ਆ।
ਠੀਕ ਹੈ, ਬਾਰਾਂ ਤੇਰਾਂ ਹਜ਼ਾਰ ਦਾ ਫਰਕ ਆ।
ਹਾਂ, ਬਾਕੀ ਉਹ ਵੀ ਕੋਈ ਭਾਈ ਆਪਣਾ ਆਊਗਾ ਯਾਰ ਦੂਰੋਂ ਹਨਾ ਨੇੜਿਓਂ, ਜਿਹੜਾ ਉਹਦਾ ਖਰਚਾ ਵਰਚਾ ਹੋਊਗਾ ਉਹ ਵੀ ਘਟਾ ਦਿਆਂਗੇ ਆਪਾਂ ਪੰਪ 'ਚ, ਉਹ ਵੀ ਘਟਾ ਦਿਆਂਗੇ, ਮਾਂ ਤਾਨ ਫੁੱਲ ਹੋਊਗਾ।
ਠੀਕ ਹੈ, ਹਾਂ, ਅੱਛਾ ਉਹ ਵੀ ਘਟਾ ਦਾਂਗੇ, ਜਿਵੇਂ ਕਹਦੀਏ ਮਾਨਤਾਨ ਫੁੱਲ ਹੋ ਜੂ। ਲੈ ਮਿੱਤਰੋ ਮਾਨਤਾਨ ਤੁਹਾਡਾ ਫੁੱਲ ਹੋ ਜੂ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਜਾਂ ਸ਼ੇਅਰ ਕਰਕੇ ਆਊ, ਉਹਦਾ ਹੋਰ ਵੀ ਮਾਣ ਤਾਨ ਕਰਿਆ ਜਾਊ, ਹੋਰ ਮਾਣ ਤਾਨ ਕਰਿਆ ਜਾਊ।
ਹਾਂਜੀ, ਉਹਦਾ ਹੋਰ ਮਾਨਤਾਨ ਹੋ ਜੂ। ਲੈ ਮਿੱਤਰੋ ਜਿਵੇਂ ਕਹਦੀਏ ਉਹ ਕੰਮ ਨਹੀਂ ਹੈਗਾ ਵੀ ਫਿਕਸ ਰੇਟ ਹੀ ਆ ਵੀ ਇੰਨੇ ਰੁਪਈਆਂ ਦਾ ਹੀ ਦੇਣਾ, ਤੇ ਫਰਮਾਂ ਨਾਲੋਂ ਤਾਂ ਵੈਸੇ ਰੇਟ ਘੱਟ ਆ ਤੇ ਦੂਜੇ ਲੋਟ ਵੀ ਡਿਸਕਾਊਂਟ ਹੋ ਜੂ।
ਹਾਂ, ਅਸੀਂ ਬਈ ਅਸੀਂ ਕੰਮ ਚਲਾਉਣਾਗਾ, ਯਾਨੀ ਅਸੀਂ ਬੰਦ ਨਹੀਂ ਕਰਨਾ, ਅਸੀਂ ਚਲਾਉਣਾਗਾ ਪ੍ਰੋਪਰ, ਯਾਦ ਕਰੇ ਬੰਦਾ।
ਠੀਕ ਹੈ, ਵੀ ਜਿਹਨੂੰ ਚੀਜ਼ ਦੇਤੀ ਯਾਦ ਕਰੇ ਅਗਲਾ ਵੀ ਹਾਂ ਯਾਰ ਉੱਧਰੋਂ ਆਈ ਵੀ ਆ ਚੀਜ਼। ਤੇ ਦੱਬ ਕੇ ਮਿੱਤਰੋ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਬੂਮਰ ਤੁਹਾਨੂੰ ਕਿਵੇਂ ਲੱਗਿਆ।
ਹਾਂਜੀ ਵੀਰੇ,
ਸਪਰੇਅ ਬੂਮਰ ਸੀ। ਤੇ ਹੁਣ ਇੱਧਰਲੀ ਸਾਈਡ ਜਿਵੇਂ ਕਿ ਛੋਟੇ ਲੈਵਲ ਤੇ ਵੀਰ ਕਾਰ ਬਾਕਸਰ ਵੀ ਤਿਆਰ ਕਰਦਾ।
ਆਹ ਆਪਣੇ ਕਾਰ ਬਾਕਸਰ ਤਿਆਰ ਹੋਏ ਵੇ।
ਠੀਕ ਹੈ,
ਇਹ ਇੱਕੀ ਸੀਜ਼ਨ ਦੇ ਵਿੱਚ ਆਪਣੇ ਪੰਦਰਾਂ ਪੰਪ ਗਏ ਨੇ ਇਹ ਕਾਰ ਬਾਕਸਰ ਵਿਦ ਰੀਲ ਵਾਲੇ।
ਠੀਕ ਹੈ, ਠੀਕ ਹੈ,
ਇਹ ਹੁਣ ਸਾਡਾ ਆਪਦਾ ਘਰੇ ਘੁਰੇ ਪਾਣੀ ਮਾਰਨ ਨੂੰ, ਕੋਈ ਸੰਦਾ ਸੁੰਦਾ ਦੇ ਪਾਣੀ ਮਾਰਨ ਨੂੰ ਖੜਾਇਆ ਪਿਆ, ਤੇ ਅਗਲੇ ਨੂੰ ਦਿਖਾਉਣ ਦੇ ਲਈ ਵੀ ਬਈ ਅਸੀਂ ਆਹ ਚੀਜ਼ ਤਿਆਰ ਕਰਦੇ ਆਂ।
ਠੀਕ ਹੈ,
ਆਹ ਆਪਣੀ ਆ ਜਾਂਦੀ ਆ ਪ੍ਰੋਪਰ ਰੀਲ, ਇਹਦੀ ਫਿਟਿੰਗ ਦੇਣ ਵਾਲੀ ਆ ਹਲੇ ਇਧਰੋਂ।
ਠੀਕ ਹੈ,
ਤੇ ਇਹ ਤਾਂ ਆਪਣੀ ਪੁਰਾਣੀ ਪਾਈਪ ਚਾੜੀ ਹੋਈ, ਨਵੀਂ ਮੋਟਰ ਮਿਲੂ ਆਟੋ ਕੱਟ, ਤੇ ਨਵਾਂ ਤੁਹਾਨੂੰ ਪੰਪ ਮਿਲੂ ਵੀਰੇ।
ਠੀਕ ਹੈ, ਠੀਕ ਹੈ।
ਤੇ
ਨਵੀਂ ਮੋਟਰ ਤੇ ਨਵਾਂ ਮਿੱਤਰੋ ਤੁਹਾਨੂੰ ਪੰਪ ਮਿਲੂ, ਦੇਖ ਸਕਦੇ ਹੋ।
ਇਹਦੀ ਵੀ ਤਿੰਨ ਮਹੀਨਿਆਂ ਦੀ ਫੁੱਲ ਗਾਰੰਟੀ ਮਿਲੂ, ਛੇ ਮਹੀਨੇ ਤੇ ਮੋਟਰ ਦੀ ਹੈਗੀ ਹੈਗੀ ਆ।
ਠੀਕ ਹੈ।